ਕਿਸੇ ਵੀ ਵਿਅਕਤੀ ਦੀ ਸ਼ਖਸੀਅਤ ਉਸ ਦੀ ਸਿੱਖਿਆ, ਵਿਵਹਾਰ ਅਤੇ ਸਰਗਰਮੀਆਂ ਵਿੱਚੋਂ ਪ੍ਰਗਟ ਹੁੰਦੀ ਹੈ। ਮਨੁੱਖ ਆਪਣੇ ਕਰਤੱਵਾਂ, ਕਾਰਜਾਂ ਨਾਲ ਹੀ ਆਪਣੀ ਰਚੀ ਆ। ਹਰ ਮਨੁੱਖ ਨੇ, ਹਰ ਪ੍ਰਾਣੀ ਨੇ ਇੱਥੋਂ ਇਸ ਸੰਸਾਰ ਤੋਂ ਜਾਣਾ ਵਾ। ਹਰ ਥਾਵਾਂ ਦੇ ਵਿੱਚ ਕਾਰਜਸ਼ੀਲ ਰਹੇ। ਡਾਕਟਰ ਸੋਹਲ ਜੀ ਦੀ ਅੰਤਿਮ ਅਰਦਾਸ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਬਹੁਤ ਨਾਮਵਰ ਸ਼ਖਸੀਅਤਾਂ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, MLA ਸਾਹਿਬਾਨ ਤੇ ਇਲਾਕੇ ਦੀਆਂ ਸ਼ਖਸੀਅਤਾਂ।
ਹਿੰਦੁਸਤਾਨ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਜਨਕ ਵਜੋਂ ਜਾਣੇ ਜਾਂਦੇ ਮਨੀਸ਼ ਸਿਸੋਦੀਆ ਜੀ, ਪੰਜਾਬ ਸਰਕਾਰ ਦੇ ਸਤਿਕਾਰਯੋਗ ਕੈਬਨਿਟ ਮੰਤਰੀ ਸਾਹਿਬਾਨ, MLA।
ਔਰ ਗੁਰੂ ਸਾਹਿਬ ਫਰਮਾਉਂਦੇ ਵੀ ਪਹਿਲਾ ਰੱਬ ਮਾਤਾ ਪਿਤਾ ਹੁੰਦਾ। ਗੁਰੂ ਸਾਹਿਬ ਫਰਮਾਉਂਦੇ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ।
ਉਹਨਾਂ ਦੀ ਅੰਤਿਮ ਅਰਦਾਸ ਮੌਕੇ ਉਚੇਚੇ ਤੌਰ ਤੇ ਹਾਜ਼ਰ ਆਏ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜਿਨ੍ਹਾਂ ਦੀ ਉਡੀਕ ਸੀ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਆਪ ਜੀ ਦੇ ਨਾਲ ਹਾਜ਼ਰੀਆਂ ਉਹਨਾਂ ਨੇ ਭਰਨੀਆਂ ਨੇ। ਅਗਲਾ ਪ੍ਰੋਗਰਾਮ ਉਹਨਾਂ ਦੇ ਸੈਕਟਰੀ ਸਾਹਿਬਾਨ ਸਾਰੇ।
ਤੇਰੋ ਚੱਲਿਆ ਵਣਜਾਰਾ, ਸਭ ਜਗ ਚੱਲਣ।
ਜਾਗੋ ਜਾਗੋ ਸੁਤਿਓ ਚਲਿਆ ਵਣਜਾਰਾ, ਕਿਉਂਕਿ ਜਿਹੜਾ ਵੀ ਜੀਵ ਇਸ ਸੰਸਾਰ ਤੇ ਆਇਆ ਨਾ, ਆਖਰਕਾਰ ਨੂੰ ਇਸ ਸੰਸਾਰ
ਜਿਸ ਤੇ ਸੁਤਾ ਨਾਨਕਾ ਜਾ ਗਾਏ ਸੋਈ। ਸਭ ਜਗ ਚੱਲਣ।
ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ।
ਇਲਾਕੇ ਦੇ ਨੰਬਰਦਾਰ, ਸਰਪੰਚ, ਮੈਂਬਰ, ਸਾਰੇ ਹੀ ਰੱਬ ਵਰਗੀ ਸੰਗਤ, ਜਿਹੜੇ ਔਖੇ ਛੋਟੇ ਪੈ ਜਾਂਦੇ ਆ, ਜਦੋਂ ਆਪਾਂ ਸੰਗਤ ਵਿੱਚ ਰਹਿ ਕਰਕੇ ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਐਸਾ ਕੰਮ ਹੋ ਗਿਆ ਹੋਵੇ ਜਿਹੜਾ ਤੈਨੂੰ ਨਾ ਭਾਉਂਦਾ ਹੋਵੇ ਬਾਬਾ ਭਗਵੰਤ ਸਿੰਘ ਜੀ। ਦਿਨ ਦੁਗਣੀ ਰਾਤ ਚੌਗਣੀ ਤਰੱਕੀ ਇਲਾਕੇ ਨੂੰ ਬਖਸ਼ਿਓ, ਹਰੇਕ ਭੈਣ ਭਰਾ ਚੜ੍ਹਦੀ ਕਲਾ ਚ ਰਵੇ ਜੀ।
ਦੇ ਵਿੱਚ।